ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਦੋਸਤੋ, ਆ ਜਿਹੜਾ ਕੰਡਾ ਜਾਂ ਬਾਈਆਂ ਦੀ ਆ ਸਟਾਲ ਲੱਗੀ ਹੋਈ ਆ ਡਾਕਟਰ ਦੀ, ਆਪਣੇ ਬਾਈ ਦੀ ਲਿਹਾਜੀ ਦੀ ਉਹ ਦੁਕਾਨ ਆ। ਲੋਕੇਸ਼ਨ ਤੁਹਾਨੂੰ ਦੱਸਦੇ ਹਾਂ ਦੋਸਤੋ, ਆਹ ਬਾਗਲੇ ਦਾ ਢਾਬਾ, ਠੀਕ ਆ। ਇੱਧਰ ਲੱਗਦੀ ਹੈ ਘੋੜੀਆਂ ਵਾਲੀ ਮੰਡੀ ਦੋਸਤੋ, ਠੀਕ ਆ। ਬਾਕੀ ਤੁਹਾਨੂੰ ਲੋਕੇਸ਼ਨ ਦੱਸਤੀ ਹੈ ਚੰਗੀ ਤਰ੍ਹਾਂ। ਰਾਤ ਬਰਾਤੇ ਜਦੋਂ ਵੀ ਲੋੜ ਪਵੇ ਬਾਈ ਨੂੰ ਯਾਦ ਕਰ ਸਕਦੇ ਹੋ, ਕਿਉਂਕਿ ਘੋੜੀਆਂ ਵੇਲੇ ਕਈ ਵਾਰੀ ਹਨਾ ਕਿਸੇ ਬੰਦੇ ਦਾ ਕੋਈ ਬਲੱਡ ਵੱਧ ਜਾਂਦਾ, ਘੱਟ ਜਾਂਦਾ, ਜਾਂ ਕੋਈ ਬੰਦਾ ਬੁਖਾਰ ਹੋ ਜਾਂਦਾ ਜਾਂ ਬਿਮਾਰ ਹੋ ਜਾਂਦਾ ਹਨਾ ਕਿਸੇ ਵੀ ਤਰ੍ਹਾਂ ਦਾ, ਕਿਉਂਕਿ ਬਾਈ ਦਾ ਇਹੀ ਪਿੰਡ ਆ। ਬਾਕੀ ਲੋਕੇਸ਼ਨ ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਉਹ ਫੈਕਟਰੀ ਆ। ਆਹ ਦੋਸਤੋ ਕੰਡਾ ਤੇ ਇਹਦੀ ਬੈਕ ਸਾਈਡ ਦੁਕਾਨ ਆ ਬਾਈ। ਆਹ ਬਾਗਲੇ ਦਾ ਢਾਬਾ ਦੋਸਤੋ। ਬਾਕੀ ਤੁਹਾਨੂੰ ਦੁਕਾਨ ਚੰਗੀ ਤਰ੍ਹਾਂ ਕੋਲੇ ਵਿਖਾ ਦਿੰਦੇ ਆ ਬਾਈ। ਬਾਕੀ ਦੇ ਆਪਾਂ ਨੰਬਰ ਦੇ ਦਿਆਂਗੇ। ਆਹ ਬਾਈ ਡਾਕਟਰ ਆਪ ਆ। ਹੋਰ ਡਾਕਟਰ ਠੀਕ ਆ?
ਹਾਂ, ਵਧੀਆ ਵਧੀਆ ਕਾਲੇ।
ਨਜ਼ਾਰੇ ਆ?
ਹਾਂ, ਵਧੀਆ ਵਧੀਆ, ਕਿਰਪਾ ਬਾਬੇ ਨਾਨਕ ਦੀ।
ਤੇ ਆਹ ਬਾਈ ਦਾ ਨੰਬਰ ਆ ਨਵਰੀਨ, ਠੀਕ ਆ। ਆਹ ਬਾਈ ਦੀ ਦੁਕਾਨ ਆ ਦੋਸਤੋ। ਇਧਰੋਂ ਫੇਰ ਤੁਹਾਨੂੰ ਲੋਕੇਸ਼ਨ ਵਿਖਾ ਦਿੰਨੇ। ਆਹ ਠੇਕਾ ਦੋਸਤੋ ਤੇ ਠੇਕੇ ਦੇ ਬੈਕ ਸਾਈਡ ਦੁਕਾਨ ਆ।
ਸਾਡੇ ਭਰਾਵਾਂ ਦਾ ਆਸ਼ੀਰਵਾਦ ਹੈ।
ਲੈ।